ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਰੀਦਾ ਮੰਡਪ ਮਾਲ ਨਾ ਲਾਇ, ਮਰਗ ਸਤਾਣੀ ਚਿੱਤ ਧਰ, ਸਾਈ ਜਾਇ ਸਮਾਲ, ਜਿੱਥੈ ਹੀ ਤਉ ਵੰਜਣਾ। ਫਰੀਦਾ ਜਿਨੀ ਕੰਮੀ ਨਾਹਿ ਗੁਣ, ਤੇ ਕੰਮੜੇ ਵਿਸਾਰ। ਮਤ ਸਰਮਿੰਦਾ ਥੀ ਵਹੀ, ਸਾਈਂ ਦੈ ਦਰਬਾਰ। ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹਿ ਭਰਾਂਦ। ਦਰਵੇਸਾਂ
ਦਰਵੇਸਾਂ ਨੂੰ ਲੋੜੀਐ।
ਦਰਵੇਸਾਂ ਨੋ ਲੋੜੀਐ, ਰੁੱਖਾਂ ਦੀ ਜੀਰਾਂਦ।
ਫਰੀਦਾ ਕਾਲੇ ਮੈਡੇ ਕੱਪੜੇ, ਕਾਲਾ ਮੈਡਾ ਵੇਸ। ਗੁਣ ਹੀ ਭਰਿਆ ਮੈਂ ਫਿਰਾ, ਲੋਕ ਕਹੈ ਦਰਵੇਸ।
ਇਹ ਗੁਣ ਹੀ।
ਹਾਂ, ਗੁਣ ਹੀ ਥੋੜਾ ਜਿਹਾ ਭਾਰਾ ਬੋਲਣਾ, ਜ਼ਿਆਦਾ ਵੀ ਭਾਰਾ ਨਹੀਂ ਕਰਨਾ। ਗੁਨਾਹਾਂ ਦਾ ਭਰਿਆ, ਔਗਣਾਂ ਦਾ। ਸੰਪਰਦਾ ਦੇ ਵਿੱਚ ਪਾਠ ਇਹ ਦਰਮਿਆਨਾ ਜਿਹਾ ਹੀ ਕਰਾਇਆ ਜਾਂਦਾ ਹੈ, ਜ਼ਿਆਦਾ ਭਾਰਾ ਨਹੀਂ, ਅਰਥ ਦਾ ਕਰ ਹੀ ਲੈਣਾ ਹੁੰਦਾ ਗਿਆਨੀ ਸਿੰਘ ਨੇ। ਗੁਣ ਹੀ ਭਰਿਆ ਮੈਂ ਫਿਰਾ, ਗੁਨਹੀ ਨਹੀਂ ਕਹਿਣਾ, ਗੁਨਹੀ, ਗੁਣ ਹੀ, ਗੁਣ ਹੀ ਭਰਿਆ ਮੈਂ ਫਿਰਾ, ਲੋਕ ਕਹੈ ਦਰਵੇਸ਼।
ਗੁਣ ਹੀ।
ਤੱਤੀ ਤੋਏ ਨਾ ਪਲਵੈ, ਜੇ ਜਲ ਟੁੱਬੀ ਦੇ। ਫਰੀਦਾ ਜੋ ਡੋਹਾਗਣ ਰੱਬ ਦੀ, ਝੂਰੇ ਦੀ ਝੂਰੇ। ਜਾਂ ਕੁਆਰੀ ਤਾ ਚਾਉ, ਵਿਵਾਹੀ ਤਾਂ ਮਾਮਲੇ। ਫਰੀਦਾ ਇਹੋ ਪਛੋਤਾਉ, ਵਤ ਕੁਆਰੀ ਨਾ ਥੀਐ। ਕੱਲਰ ਕੇਰੀ ਛੱਪੜੀ, ਆਏ ਉਲੱਥੇ ਹੰਝ। ਚਿੰਜੂ ਬੋੜਨ ਨਾ ਪੀਵਹਿ, ਉੱਡਨ ਸੰਦੀ ਡੰਜ। ਹੰਸ ਉੱਡਰ ਕੋਦਰੈ ਪਿਆ, ਲੋਕ ਵਿਡਾਰਨ ਜਾਏ। ਇਹ ਧਿਆਨ ਨਾਲ ਕੋਦਰੈ ਉਚਾਰਨ ਕਰਨਾ, ਕਈ ਵਾਰ ਕ੍ਰੋਧੈ ਬੋਲਿਆ ਜਾਂਦਾ। ਹੰਸ ਉੱਡਰ ਕੋਦਰੈ ਪਿਆ, ਲੋਕ ਵਿਡਾਰਨ ਜਾਏ। ਗਹਿਲਾ ਲੋਕ ਨਾ ਜਾਣਦਾ, ਹੰਸ ਨਾ ਕੋਦਰਾ ਖਾਏ। ਚੱਲ ਚੱਲ ਗਈਆਂ ਪੰਖੀਆਂ, ਜਿਨੀ ਵਸਾਏ ਤਲ। ਫਰੀਦਾ ਸਰ ਭਰਿਆ ਭੀ ਚੱਲਸੀ, ਥੱਕੇ ਕਵਲ ਇਕੱਲ। ਇਹ ਇਕੱਲ ਉਚਾਰਨ ਕਰਨਾ ਹੈ। ਫਰੀਦਾ ਇੱਟ ਸਿਰਾਣੇ ਭੋਏ ਸਵਣ, ਕੀੜਾ ਲੜਿਓ ਮਾਸ। ਕੀਤੜਿਆ ਜੁਗ ਵਾਪਰੇ, ਇਕਤ ਪਿਆ ਪਾਸ।
ਸਿਰਹਾਣੇ।
ਫਰੀਦਾ ਭੰਨੀ ਘੜੀ ਸਮੰਨਵੀ, ਟੁੱਟੀ ਨਾਗਰ ਲੱਜ। ਅਜਰਾਈਲ ਫਰੇਸਤਾ, ਕੈ ਘਰ ਨਾਠੀ ਅੱਜ। ਫਰੀਦ ਫਰੀਦਾ ਭੰਨੀ ਘੜੀ ਸਵੰਨਵੀ, ਟੂਟੀ ਨਾਗਰ ਲੱਜ। ਜੋ ਸੱਜਣ ਭੋਏ ਭਾਰ ਸੇ, ਸੇ ਕਿਉ ਆਵਹਿ ਅੱਜ। ਫਰੀਦਾ ਬੇਨਿਵਾਜਾ ਕੁੱਤਿਆ, ਇਹ ਨਾ ਭਲੀ ਰੀਤ। ਕਬ ਹੀ ਚੱਲ ਨਾ ਆਇਆ, ਪੰਜੇ ਵਖਤ ਮਸੀਤ।
ਉਠ ਫਰੀਦਾ ਉਜੂ ਸਾਜ,
ਉਜੂ ਪੋਲਾ ਹੀ ਬੋਲਣਾ ਹੈ।
ਸੁਬਹ ਨਿਵਾਜ ਗੁਜ਼ਾਰ। ਜੋ ਸਿਰ ਸਾਈ ਨਾ ਨਿਵੈ, ਸੋ ਸਿਰ ਕੱਪ ਉਤਾਰ।
ਕਪ ਉਤਾਰ ਪੋਲਾ।
ਜੋ ਸਿਰ ਸਾਈ ਨਾ ਨਿਵੈ,
ਜੋ ਸਿਰ ਸਾਈ ਨਾ ਨਿਵੈ,
ਸੋ ਸਿਰ ਕੀਜੈ ਕਾਇ। ਕੁੰਨੇ ਹੇਠ ਜਲਾਈਐ, ਬਾਲਣ ਸੰਦੈ ਥਾਏ। ਫਰੀਦਾ ਕਿੱਥੈ ਤੈਡੇ ਮਾਪਿਆ, ਜਿਨੀ ਤੂੰ ਜਣਿਓਹਿ।
ਜਿਨੀ ਤੂੰ ਜਣਿਓ ਹੀ।
ਤੈ ਪਾਸਹੁ ਓਏ ਲੱਦ ਗਏ, ਤੂੰ ਅਜੈ ਤੂੰ ਅਜੈ ਨਾ ਪਤੀਣੋਹਿ।
ਪਤੀਨੋਹਿ।
ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਹੇ।
ਟੋਏ ਟਿੱਬੇ ਲਾਹੇ।
ਅੱਗੇ ਮੂਲ ਨਾ ਆਵਸੀ, ਦੋਜਕ ਸੰਧੀ ਪਾਹੇ। ਮਹੱਲਾ ਪੰਜਵਾ। ਫਰੀਦਾ ਖਾਲਕ ਖਲਕ ਮਹਿ, ਖਲਕ ਵਸੈ ਰੱਬ ਮਾਹੇ।
ਰੱਬ ਮਾਹੇ।
ਮੰਦਾ ਕਿਸਨੋ ਆਖੀਐ, ਜਾਂ ਤਿਸ ਬਿਨ ਕੋਈ ਨਾਹੇ। ਫਰੀਦਾ ਜੇ ਦੇਹ ਨਾਲਾ ਕੱਪਿਆ, ਜੇ ਗਲ ਕੱਪਹਿ ਚੁਖ। ਪਵਨ ਨਾ ਇਤੀ ਮਾਮਲੇ, ਸਹਾ ਨਾ ਇਤੀ ਦੁਖ। ਚੱਬਣ ਚੱਲਣ ਰਤਨ, ਸੇ ਸੁਣੀਅਰ ਬਹਿ ਗਏ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਚੱਬਣ ਚੱਲਣ ਰਤਨ, ਇੱਥੇ ਵਿਸਰਾਮ। ਸੇ ਸੁਣੀਅਰ ਬਹਿ ਗਏ।
ਹੇੜੇ ਮੁੱਤੀ ਧਾਹ,
ਹੇੜੇ ਮੁੱਤੀ ਧਾਹ।
ਸੇ ਜਾਨੀ ਚੱਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।